ਗੰਜੇਪਣ ਦਾ ਇਲਾਜ ਕਰਨ ਲਈ ਮਰੀਜ਼ ਜਾਂਦੇ ਨੇ, ਪਰ ਇਹ ਨਹੀਂ ਸੀ ਪਤਾ ਕਿ ਇਹ ਇਲਾਜ ਮਹਿੰਗਾ ਪੈ ਸਕਦਾ ਹੈ। ਗੰਜਾਪਣ ਦਾ ਇਲਾਜ ਕਰਾਉਂਦੇ ਕਰਾਉਂਦੇ ਅੱਖਾਂ ਦੀ ਰੌਸ਼ਨੀ ਤੇ ਬੁਰਾ ਪ੍ਰਭਾਵ ਪੈ ਗਿਆ। ਇਹ ਜਿਹੜਾ ਇਲਾਜ ਕਰਨ ਦਾ ਦਾਅਵਾ ਕਰ ਰਿਹਾ ਸੀ ਕੋਈ, ਉਸ ਦੇ ਕਹਿਣ ਦੇ ਉੱਤੇ ਉਹ ਜਾਂਦੇ ਨੇ, ਦਵਾਈ ਲਾਉਂਦੇ ਨੇ ਸਿਰ ਦੇ ਉੱਤੇ ਜਿਨ੍ਹਾਂ ਦੇ ਗੰਜਾਪਣ ਸੀ। ਉੱਥੇ ਦੱਸਿਆ ਜਾ ਰਿਹਾ ਹੈ ਕਿ ਵੀਹ ਦੇ ਕਰੀਬ ਮਰੀਜ਼ ਅਜਿਹੇ ਸੀ ਜਿਨ੍ਹਾਂ ਨੂੰ ਸਿਵਲ ਹਸਪਤਾਲ ਸੰਗਰੂਰ ਫਿਰ ਇਲਾਜ ਕਰਾਉਣ ਲਈ ਭੱਜਣਾ ਪੈ ਗਿਆ, ਭਾਜੜਾਂ ਪੈ ਗਈਆਂ। ਜਿਨ੍ਹਾਂ ਨੇ ਇਲਾਜ ਕਰਾਇਆ ਉਹਨਾਂ ਵਿੱਚੋਂ ਕਿੰਨੇ ਲੋਕ ਆ ਜਿਹੜੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ, ਉਹਨਾਂ ਦੀ ਅੱਖਾਂ ਦੀ ਰੌਸ਼ਨੀ ਤੇ ਮਾੜਾ ਪ੍ਰਭਾਵ ਪੈ ਗਿਆ। ਇਸ ਦੇ ਬਾਰੇ ਸਿਵਲ ਹਸਪਤਾਲ ਦੇ ਵਿੱਚ ਜਿਨ੍ਹਾਂ ਨੇ ਇਲਾਜ ਕੀਤਾ ਉਹ ਡਾਕਟਰ ਕੀ ਕਹਿ ਰਹੇ ਨੇ ਇਹ ਵੀ ਦੱਸਾਂਗੇ, ਪਰ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਦਰਜ ਹੋਈ ਹੈ।
ਬੱਟਾਂ ਠੀਕ ਲੱਗਦੀ ਆ ਮੇਰੇ ਬੱਟਾਂ
ਇਸ ਦੇ ਬਾਰੇ ਸੰਗਰੂਰ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਭੋਲੇ ਭਾਲੇ ਲੋਕਾਂ ਦੀ ਸਿਹਤ ਨੂੰ ਜੋਖਮ ਵਿੱਚ ਪਾਉਣ ਵਾਲੇ ਦੋ ਵਿਅਕਤੀ ਸੀ, ਉਹਨਾਂ ਖਿਲਾਫ ਪੁਲਿਸ ਕੇਸ ਦਰਜ ਕਰ ਦਿੱਤਾ ਗਿਆ। ਬੀਤੇ ਦਿਨੀ ਸੰਗਰੂਰ ਸ਼ਹਿਰ ਵਿਖੇ ਗੰਜਾਪਣ ਦੂਰ ਕਰਨ ਸੰਬੰਧੀ ਲਗਾਏ ਗਏ ਇੱਕ ਕੈਂਪ ਦੌਰਾਨ ਗੈਰ ਪ੍ਰਮਾਣਿਤ ਦੇਸੀ ਦਵਾਈਆਂ ਦੀ ਵਿਕਰੀ ਕਰਕੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਉਹਨਾਂ ਦੀ ਸਿਹਤ ਨੂੰ ਜੋਖਮ ਵਿੱਚ ਪਾਇਆ ਗਿਆ ਔਰ ਉਹਨਾਂ ਦੇ ਖਿਲਾਫ ਵੀ ਦੋ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਆਖਿਆ ਹੈ ਕਿ ਲੋਕਾਂ ਦੀ ਸਿਹਤ ਨੂੰ ਜੋਖਮ ਵਿੱਚ ਪਾਉਣਾ ਇੱਕ ਗੰਭੀਰ ਮਾਮਲਾ ਹੈ। ਜਿਵੇਂ ਹੀ ਮੀਡੀਆ ਦੇ ਇੱਕ ਹਿੱਸੇ ਵਿੱਚ ਪ੍ਰਸਾਰਿਤ ਹੋਈਆਂ ਖਬਰਾਂ ਸਾਹਮਣੇ ਆਈਆਂ ਤੇ ਉਹਨਾਂ ਦੇ ਧਿਆਨ ਵਿੱਚ ਆਉਂਦਾ ਹੈ ਤਾਂ ਉਹਨਾਂ ਨੇ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਤੁਰੰਤ ਪੁਲਿਸ ਨਾਲ ਤਾਲਮੇਲ ਕਰਦੇ ਹੋਏ ਕਾਰਵਾਈ ਅਮਲ ਵਿੱਚ ਲਿਆਉਣ ਦੇ ਆਦੇਸ਼ ਦੇ ਦਿੱਤੇ। ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ ਐਸਐਸਪੀ ਸਰਤਾਜ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਸਿਟੀ ਸੰਗਰੂਰ ਦੇ ਐਸਐਚਓ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਸ਼ਿਕਾਇਤਕਰਤਾ ਸੁਖਵੀਰ ਸਿੰਘ ਵਾਸੀ ਸੰਗਰੂਰ ਦੀ ਸ਼ਿਕਾਇਤ ਦੇ ਆਧਾਰ ਤੇ ਤਜਿੰਦਰਪਾਲ ਸਿੰਘ ਵਾਸੀ ਸੰਗਰੂਰ ਤੇ ਅਮਨਦੀਪ ਸਿੰਘ ਵਾਸੀ ਖੰਨਾ ਦੇ ਖਿਲਾਫ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਦੋ ਹਜ਼ਾਰ ਤੇਈ ਦੇ ਸੈਕਸ਼ਨ ਇੱਕ ਸੌ ਚੌਵੀ ਤੇ Drugs and Magic Remedies Objection Advertisement Act ਉੱਨੀ ਸੌ ਚੁਰੰਜਾ ਦੇ ਸੈਕਸ਼ਨ ਸੱਤ ਦੇ ਤਹਿਤ ਐਫ ਆਈ ਆਰ ਨੰਬਰ ਅਠਵੰਜਾ ਮਿਤੀ ਸਤਾਰਾਂ ਤਿੰਨ ਵੀਹ ਸੌ ਪੱਚੀ ਦਰਜ ਕੀਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਮਾਮਲੇ ਵਿੱਚ ਇੱਕ ਵਿਅਕਤੀ ਤੇਜਿੰਦਰਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਅਮਨਦੀਪ ਸਿੰਘ ਵਾਸੀ ਖੰਨਾ ਦੀ ਭਾਲ ਪੁਲਿਸ ਨੂੰ ਜਾਰੀ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਲੋਕ ਪੀੜਤ ਹੋਏ ਉਹ ਹੁਣ ਹਸਪਤਾਲ ਦੇ ਵਿੱਚ ਪੁੱਜਦੇ ਨੇ, ਇਲਾਜ ਕਰਵਾਉਂਦੇ ਨੇ। ਇਸ ਮਾਮਲੇ ਦੇ ਵਿੱਚ ਉੱਥੋਂ ਇਲਾਜ ਕਰਨ ਵਾਲੇ ਡਾਕਟਰ ਨੇ ਕੀ ਜਾਣਕਾਰੀ ਦਿੱਤੀ ਹੈ? ਵੀਹ ਦੇ ਕਰੀਬ ਅਜਿਹੇ ਮਰੀਜ਼ ਸਨ ਜਿਨ੍ਹਾਂ ਦੇ ਗੰਜਾਪਣ ਦਾ ਇਲਾਜ ਕਰਾਉਂਦੇ ਕਰਾਉਂਦੇ ਅੱਖਾਂ ਦੀ ਰੌਸ਼ਨੀ ਉੱਤੇ ਮਾੜਾ ਪ੍ਰਭਾਵ ਜਿਨ੍ਹਾਂ ਦੇ ਪੈ ਜਾਂਦਾ ਹੈ। ਤੇ ਡਾਕਟਰ ਕੀ ਕਹਿ ਰਹੇ ਨੇ ਸਿਵਲ ਹਸਪਤਾਲ ਸੰਗਰੂਰ ਤੋਂ, ਉਹ ਵੀ ਸੁਣੋ।
ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ ਵੀਹ ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ ਹੇਅਰ ਗਰੋਥ ਸੀਗਾ ਉਹ, ਅਤੇ ਉਹੀ ਤੇਲ ਦੇ ਜ਼ਿਆਦਾ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਅਤੇ ਕਾਫੀ ਜ਼ਿਆਦਾ ਰੈਡਨੈਸ ਸੀ ਅਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ ਅਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ।
ਡਾਕਟਰ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਮਰੀਜ਼ਾਂ ਦਾ ਜਿਹੜਾ ਹਾਲ ਇਸ ਤਰ੍ਹਾਂ ਹੋਇਆ ਉਹ ਕਿਵੇਂ ਹੋਇਆ, ਕਿਹੜੀ ਦਵਾਈ ਦੀ ਵਰਤੋਂ ਹੁੰਦੀ ਹੈ, ਔਰ ਇੱਕ ਕੈਂਪ ਲੱਗਿਆ ਸੀ। ਇਸੇ ਦੱਸਣਾ ਬਣਦਾ ਹੈ ਕਿ ਉਸ ਕੈਂਪ ਦੇ ਵਿੱਚ ਖੰਨੇ ਤੋਂ ਇੱਕ ਨਾਈ ਸਿਰ ਦੇ ਉੱਤੇ ਵਾਲ ਉਗਾਉਣ ਦਾ ਦਾਅਵਾ ਕਰਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਉਸਨੇ ਲਿਖ ਕੇ ਪਾਇਆ ਵੀ ਸੀ ਕਿ ਮੈਂ ਸੰਗਰੂਰ ਪਹੁੰਚ ਰਿਹਾ। ਲਗਭਗ ਹਜ਼ਾਰ ਤੋਂ ਉੱਪਰ ਬੰਦਾ ਸੰਗਰੂਰ ਦੇ ਮੰਦਿਰ ਵਿੱਚ ਪਹੁੰਚਿਆ। ਉਹਨਾਂ ਦੇ ਸਿਰ ਉੱਤੇ ਉਸ ਨਾਈ ਵੱਲੋਂ ਕੋਈ ਆਪਣੇ ਵੱਲੋਂ ਤਿਆਰ ਕੀਤੀ ਦੇਸੀ ਦਵਾਈ ਲਗਾਈ ਜਾਂਦੀ ਹੈ, ਨਾਲ ਹੀ ਇੱਕ ਤੇਲ ਵੇਚਿਆ ਗਿਆ ਜੋ ਕਾਫੀ ਮਹਿੰਗਾ ਸੀ, ਪਰ ਉਹ ਦਵਾਈ ਰਿਐਕਸ਼ਨ ਇੰਨਾ ਕਰ ਗਈ ਜਿਸ ਕਾਰਨ ਉਹਨਾਂ ਦੇ ਮਰੀਜ਼ਾਂ ਦੇ ਜਿਹੜੇ ਇਲਾਜ ਕਰਾਉਣ ਵਾਲੇ ਸੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਤੇ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਉਹ ਮਰੀਜ਼ ਲਗਾਤਾਰ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀ ਗਈ ਤਾਂ ਸੰਗਰੂਰ ਮੰਦਿਰ ਦੇ ਵਿੱਚ ਪਹੁੰਚਦੇ ਨੇ ਔਰ ਉਸ ਵਿਅਕਤੀ ਵੱਲੋਂ ਸਾਰਿਆਂ ਦੇ ਸਿਰ ਉੱਤੇ ਇੱਕ ਦਵਾਈ ਲਗਾਈ ਗਈ ਸੀ। ਜਦੋਂ ਉਹਨਾਂ ਸਾਰਿਆਂ ਨੂੰ ਪਾਣੀ ਨਾਲ ਧੋਇਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਾਡੀਆਂ ਅੱਖਾਂ ਮਚਣੀਆਂ ਸ਼ੁਰੂ ਹੋ ਜਾਂਦੀਆਂ ਨੇ, ਇਹ ਉਹਨਾਂ ਮਰੀਜ਼ਾਂ ਦਾ ਕਹਿਣਾ ਸੀ। ਔਰ ਸੰਗਰੂਰ ਦੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਲਈ ਜਾਂਦੇ ਨੇ, ਇੱਕਦਮ ਉੱਥੇ ਭੀੜ ਲੱਗ ਜਾਂਦੀ ਹੈ। ਸਾਰੇ ਮਰੀਜ਼ਾਂ ਦਾ ਕਹਿਣਾ ਹੈ ਕਿ ਉਹ ਇੱਕ ਆਪਣੇ ਵੱਲੋਂ ਤਿਆਰ ਕੀਤੀ ਗਈ ਦਵਾਈ ਸਾਡੇ ਸਿਰ ਦੇ ਉੱਤੇ ਲਗਾਉਂਦਾ ਗਿਆ, ਜਿਸ ਕਾਰਨ ਸਾਡੀ ਅੱਖਾਂ ਦੇ ਵਿੱਚ ਕਾਫੀ ਇਨਫੈਕਸ਼ਨ ਹੋ ਗਈ। ਇਸ ਤਰ੍ਹਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਉਹ ਕਾਰਵਾਈ ਜਦੋਂ ਵੀਡੀਓ ਮੀਡੀਆ ਦੇ ਵਿੱਚ ਸਾਹਮਣੇ ਆਈਆਂ ਨੇ, ਉਸ ਨਾਈ ਦਾ ਕੀਤਾ ਗਿਆ ਦਾਅਵਾ ਜਿੱਥੇ ਉਸ ਦੇ ਲਈ ਮੁਸੀਬਤ ਬਣ ਕੇ ਖੜਾ, ਐਫ ਆਈ ਆਰ ਦਰਜ ਹੋਈ ਹੈ, ਉੱਥੇ ਜਿਹੜੇ ਇਲਾਜ ਕਰਾਉਣ ਲਈ ਪੁੱਜੇ ਸੀ ਵੱਡੀ ਗਿਣਤੀ 'ਚ ਲੋਕ, ਉਹਨਾਂ ਵਿੱਚੋਂ ਕਈ ਲੋਕ ਐਸੇ ਨੇ ਜਿਨ੍ਹਾਂ ਨੂੰ ਹਸਪਤਾਲ ਤੱਕ ਪਹੁੰਚਣਾ ਪਿਆ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਹੈ। ਹਾਲਾਂਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਇਨਫੈਕਸ਼ਨ ਠੀਕ ਵੀ ਹੋ ਸਕਦੀ ਹੈ, ਪਰ ਜਿਹੜਾ ਉਹਨਾਂ ਨੂੰ ਇੱਕ ਖਮਿਆਜੇ ਭੁਗਤਣੇ ਪੈ ਗਏ ਨੇ, ਇਸ ਤੋਂ ਵੱਡਾ ਨੁਕਸਾਨ ਵੀ ਉਹਨਾਂ ਦਾ ਜਾਨੀ ਤੌਰ ਦੇ ਉੱਤੇ ਵੀ ਹੋ ਸਕਦਾ ਸੀ। ਤਾਂ ਦੇਸੀ ਦਵਾਈ ਦਾ ਇਸ਼ਤਿਹਾਰ ਦਿੱਤਾ ਗਿਆ, ਇਸੇ ਕਰਕੇ ਉੱਥੇ ਜਿਹੜੇ ਲੋਕਾਂ ਦੀ ਭੀੜ ਇਕੱਠੀ ਹੋਈ ਤੇ ਪੁਲਿਸ ਨੇ ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਿਹੜੇ ਮਰੀਜ਼ ਇਲਾਜ ਕਰਾਉਣ ਪੁੱਜੇ ਨੇ ਉਹਨਾਂ ਦੇ ਬਿਆਨ ਦਰਜ ਕੀਤੇ ਨੇ। ਉਸ ਆਧਾਰ ਦੇ ਉੱਤੇ ਦੋ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ। ਇੱਕ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਇੱਕ ਹਾਲੇ ਫਰਾਰ ਹੈ, ਉਹਨਾਂ ਦੀ ਭਾਲ ਆ ਜਿਹੜੀ ਉਹ ਪੁਲਿਸ ਕਰ ਰਹੀ ਹੈ ਹਾਲੇ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab.